ਉਹ ਬੱਸ ਕਰੋ, ਉਹ ਉਹਨਾਂ ਨੂੰ ਦੌਰੇ ਪੈ ਜਾਣੇ ਆ, ਦੌਰੇ ਪੈ ਜਾਣੇ ਉਹਨਾਂ ਨੂੰ। ਉਹ ਜਿਉਣ ਜੋਗੇ ਰਹਿਣ ਦੋ, ਜਿਉਣ ਜੋਗੇ ਰਹਿਣ ਦੋ। ਇੱਕ ਨੈਸ਼ਨਲ ਪਾਰਟੀ ਦੇ ਮੈਂਬਰ ਆ ਜਾਂ ਵਲੰਟੀਅਰ ਆ ਜਾਂ ਅਹੁਦੇਦਾਰ ਆ, ਜਿਹੜੀ ਸੈਕੂਲਰ ਪਾਰਟੀ ਹੈ, ਧਰਮ ਦੇ ਨਾਂ ਤੇ ਅਸੀਂ ਕਦੇ ਕੋਈ ਤੁਹਾਨੂੰ ਕਦੇ ਵੀ ਧਰਮ ਦੇ ਨਾਂ ਤੇ ਨਾ ਲੜਾਉਂਦੇ ਆ, ਨਾ ਭੜਕਾਉਂਦੇ ਆ। ਧਰਮ ਦੇ ਨਾਂ ਤੇ ਅਸੀਂ ਕਦੇ ਵੀ ਨਾ ਵੋਟ ਮੰਗਦੇ ਆ। ਉਹਨਾਂ ਨੇ ਹੁਣ ਤੱਕ ਆਪਾਂ ਨੂੰ ਧਰਮਾਂ ਦੇ ਨਾਂ ਤੇ ਲੜਾਇਆ, ਤੂੰ ਐ ਸਮਾਜ ਦਾ, ਤੂੰ ਐ ਸਮਾਜ ਦਾ, ਤੂੰ ਐ ਸਮਾਜ ਦਾ, ਪਰ ਉਹਨਾਂ ਨੇ ਕਦੇ ਇਹ ਨਹੀਂ ਦੱਸਿਆ ਕਿ ਤੂੰ Punjab ਦਾ। ਅਸੀਂ ਸਾਰੇ Punjab ਦੇ ਹਾਂ। 90% ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਾਡੀਆਂ ਨੇ, ਤੇ ਉਹਦਾ ਆਜ਼ਾਦੀ ਦੀ ਰਾਖੀ ਕਰਨ ਵਾਸਤੇ ਵੀ 90% ਕੁਰਬਾਨੀਆਂ ਫਿਰ ਆਪਣੀਆਂ ਨੇ। ਅੱਜ ਵੀ ਕਾਰਗਿਲ ਦੀਆਂ ਪਹਾੜੀਆਂ 'ਚ ਜਿਸ ਵੇਲੇ ਆਪਾਂ ਏਸੀ ਲਾ ਕੇ ਪਏ ਹੁੰਨੇ ਆ, ਉਸ ਵੇਲੇ ਜੈਸਲਮੇਰ ਦੇ ਟਿੱਬਿਆਂ 'ਚ, ਬੀਕਾਨੇਰ ਦੇ ਟਿੱਬਿਆਂ 'ਚ ਸਾਡੇ ਫੌਜੀ ਜਵਾਨ ਮੁੰਡੇ ਪਲੱਸ 50 ਡਿਗਰੀ, 50 ਡਿਗਰੀ ਸੈਲਸੀਅਸ ਸਾਡੀ ਰਾਖੀ ਕਰ ਰਹੇ ਆ। ਤੇ ਜਿਸ ਵੇਲੇ ਆਪਾਂ ਹੀਟਰ ਲਾ ਕੇ ਪਏ ਹੁੰਨੇ ਆ ਆਪਣੇ ਬੱਚਿਆਂ ਨਾਲ, ਉਸ ਵੇਲੇ ਕਾਰਗਿਲ ਦੀਆਂ ਪਹਾੜੀਆਂ 'ਚ, ਉਹ ਤਾਹਾਂ ਲਦਾਖ, ਲੇਹ ਲਦਾਖ 'ਚ -50 ਡਿਗਰੀ 'ਚ ਉਹ ਆਪਣੀ ਰਾਖੀ ਕਰ ਰਹੇ ਹੁੰਦੇ ਆ। ਉਹਨਾਂ ਲਈ ਇੱਕ ਤਾੜੀ ਬਣਦੀ ਹੈ ਕਿ 19 ਤਰੀਕ ਨੂੰ ਇੱਕ ਬਾਈ ਇਲੈਕਸ਼ਨ ਆ ਗਈ। ਪ੍ਰਮਾਤਮਾ ਦਾ ਇੱਕ ਭਾਣਾ ਸੀ ਕਿ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ, ਉਹਨੂੰ ਕੋਈ ਟਾਲ ਨਹੀਂ ਸਕਦਾ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤੇ ਸਾਨੂੰ ਇਹ ਇਲੈਕਸ਼ਨ ਨਹੀਂ ਤਾਂ ਪਹਿਲਾਂ ਤਾਂ ਜਿੱਤੇ ਹੀ ਹੋਏ ਸੀ ਆਪਾਂ, ਤਾਂ 5 ਸਾਲ ਵਾਸਤੇ ਤੁਸੀਂ ਜਿਤਾਏ ਹੋਏ ਸੀ। ਹੁਣ ਵਿੱਚ ਦੀ ਇਲੈਕਸ਼ਨ ਆ ਗਈ ਤਾਂ ਲੜਾਂਗੇ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਖੁਸ਼ੀ ਮਨਾਈ ਹੈ ਜੀ ਇਸ ਗੱਲ ਦੀ, ਦੂਜਿਆਂ ਨੇ, ਵਿਰੋਧੀਆਂ ਨੇ, ਵੀ ਸ਼ਾਇਦ ਸਾਨੂੰ ਇੱਕ ਮੌਕਾ ਮਿਲ ਗਿਆ। ਉਸੇ ਦਿਨ ਹੀ, ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਹੀ ਲੱਗੇ ਸੀ ਮੀਟਿੰਗਾਂ ਕਰਨ ਵੀ ਕਿਵੇਂ ਕਰਨਾ। ਲੈ ਉਹ ਯਾਰ, ਸਿਵੇ ਤਾਂ ਠੰਡੇ ਹੋ ਲੈਣ ਦੋ, ਬਾਅਦ ਚ ਲੜ ਲਿਓ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬੰਦਾ ਥੋੜੀ ਦੁਬਾਰੇ ਆਉਂਦਾ ਹੈ। ਹੰਕਾਰ ਹੈ ਕਿ ਅਸੀਂ ਸ਼ਾਇਦ ਜਾਣਾ ਹੀ ਨਹੀਂ ਧਰਤੀ ਤੋਂ, ਅਸੀਂ ਸਦਾ ਹੀ ਹਾਂ। ਜਿਵੇਂ ਰਾਵਣ ਨੇ ਕਹਿੰਦੇ ਕਾਲ ਪਾਵੇ ਨਾਲ ਹੀ ਬੰਨ ਲਿਆ ਸੀ, ਪਰ ਧੁੰਨੀ 'ਚ ਤੀਰ ਫਿਰ ਜਦੋਂ ਵੱਜਿਆ ਸੀ, ਫਿਰ ਉਹ ਨਿਬੜ ਗਿਆ ਨਾ ਸਾਰਾ ਕੰਮ। ਫਿਰ ਇਹ ਧੁੰਨੀ 'ਚ ਤੀਰ ਕੌਣ ਮਾਰਦਾ? ਪਬਲਿਕ ਹੈ, ਜਨਤਾ। ਇਹ ਤੋਂ ਪਹਿਲਾਂ ਵੀ ਇਹਨਾਂ ਦੇ ਤੀਰ ਵੱਜੇ ਹੋਏ ਨੇ, ਅਕਲ ਹੀ ਨਹੀਂ ਆਉਂਦੀ, ਹੰਕਾਰ ਹੀ ਬੋਲੀ ਜਾਂਦਾ, ਹੰਕਾਰ ਹੀ ਬੋਲੀ ਜਾਂਦਾ। ਸੋ ਇੱਕ ਪਾਸੇ ਪਿਆਰ ਹੈ, ਇੱਕ ਪਾਸੇ ਹੰਕਾਰ ਹੈ। ਚੁਣ ਲਿਓ 19 ਤਰੀਕ ਨੂੰ ਕਿਹੜਾ ਚੁਣਨਾ ਹੈ। ਇੱਕ ਪਾਸੇ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ। ਤੁਸੀਂ ਵੀਡੀਓ ਦੇਖੀ ਹੋਣੀ, ਜਦੋਂ ਮਿਨਿਸਟਰ ਸੀ, ਮਿਨਿਸਟਰ ਮੈਨੂੰ ਲੱਗਦਾ ਉਦੋਂ ਨਹੀਂ ਸੀ ਮੇਰੇ ਖਿਆਲ 'ਚ, ਉਦੋਂ ਮਿਨਿਸਟਰ ਸੀ ਜਦੋਂ ਬਿੱਟੂ ਨਾਲ ਬੈਠਾ ਹੈ। ਉਹ ਸਕੂਲ ਦੀ ਇੱਕ ਪ੍ਰਿੰਸੀਪਲ ਜਿਹੜੀ ਮੈਡਮ ਸੀ, ਕਿਤੇ ਟ੍ਰੈਫਿਕ 'ਚ ਫਸ ਗਿਆ ਹੋਣਾ, ਉਹ ਲੇਟ ਹੋ ਗਏ ਹੋਣੇ, ਕਿਵੇਂ ਗਾਲਾਂ ਕੱਢਦਾ, ਇੱਥੇ ਕੀ ਕਰਨ ਆ ਗਈ ਹੁਣ, ਹੁਣ ਨਾ ਆਈਂ ਦੁਬਾਰੇ, ਉਹ ਤੂੰ ਮੰਤਰੀ, ਤੈਨੂੰ ਪਤਾ ਨਹੀਂ ਮੰਤਰੀ, ਉਹ ਮੰਤਰੀ ਯਾਰ ਐਡਾ ਕੀ ਰੱਬ ਆ ਗਿਆ ਯਾਰ, ਐਡਾ ਹੰਕਾਰ ਯਾਰ। ਔਰ ਮਹਿਲਾਵਾਂ ਪ੍ਰਤੀ ਗੁਰੂ ਨਾਨਕ ਸਾਹਿਬ ਨੇ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜੀ ਰਾਜਿਆਂ ਨੂੰ ਜੰਮਦੀ ਹੈ ਉਹਨੂੰ ਮੰਦਾ ਕਿਵੇਂ ਆਖ ਸਕਦੇ ਹੋ? ਐਡਾ ਹੰਕਾਰ। ਔਰ ਬਿੱਟੂ ਕੋਲੇ ਬੈਠਾ ਦੇਖੀ ਜਾਂਦਾ ਹੈ, ਤੇ ਹੁਣ ਉਹ ਪਰਲੇ ਪਾਸੇ ਬੀਜੇਪੀ 'ਚ ਬੈਠਾ ਦੇਖੀ ਜਾਂਦਾ ਹੈ। ਕਰ ਲੋ ਕੀ ਕਰੋਗੇ? ਕਦੇ ਦੋਨੇ ਦੋਸਤ ਸੀ, ਹੁਣ ਪਤਾ ਨਹੀਂ ਦੋਸਤ ਨੇ, ਪਤਾ ਨਹੀਂ ਕਿਹਦੀ ਕੌਣ ਸਪੋਰਟ ਕਰ ਰਿਹਾ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਵੀ ਜਾਖੜ ਕਿੱਧਰ ਹੈ, ਰਾਜਾ ਵੜਿੰਗ ਕਿੱਧਰ ਹੈ, ਚੰਨੀ ਕਿੱਧਰ ਹੈ। ਬਾਈ ਕੀੜੀਆਂ ਦੇ ਭੌਣ ਵਾਂਗੂ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਦੱਸੋ ਕੀ ਕਰੋਗੇ ਇਹਨਾਂ ਦਾ? ਇਹੋ ਜਿਹਿਆਂ ਨੂੰ ਤੁਸੀਂ ਜਿਤਾ ਲਓਗੇ? ਨਾ ਪ੍ਰਧਾਨ ਦੀ ਫੋਟੋ ਲਾਉਣੀ ਹੈ ਕਹਿੰਦੇ, ਨਾ ਐਲਓਪੀ ਤਾਂ ਉੱਥੇ, ਉਹ ਤਾਂ ਬਾਜਵਾ ਤਾਂ ਵਧੀਆ, ਉਹ ਤਾਂ ਆਪਦਾ ਨਜ਼ਾਰੇ ਲੈਂਦਾ, ਉਹ ਤਾਂ ਅਮਰੀਕਾ ਜਾ ਕੇ ਬਹਿ ਗਿਆ, ਕਹਿੰਦਾ ਤਮਾਸ਼ਾ ਦੇਖਾਂਗੇ ਬਾਹਰੋਂ, ਅਮਰੀਕਾ ਬੈਠਾ ਉਹ ਤਾਂ। ਉਹਨਾਂ ਨੂੰ ਜਿਤਾ ਲਓਗੇ ਜਿਨ੍ਹਾਂ ਨੂੰ ਆਪ ਹੀ ਹਰਾਉਣ ਨੂੰ ਫਿਰਦੇ ਨੇ? ਕਿਉਂ ਜਿਤਾਈਏ? ਉਹ ਬੰਦਾ ਜਿਹੜਾ ਇੱਕ ਰਾਜ ਸਭਾ ਤੋਂ ਐਮਐਲਏ ਬਣ ਕੇ ਤੁਹਾਡੀ ਸੇਵਾ ਵਾਰਡਾਂ 'ਚ ਕਰਨੀ ਚਾਹੁੰਦਾ ਨਹੀਂ, ਰਾਜ ਸਭਾ ਨੂੰ ਕੀ ਲੋੜ ਹੈ? 6 ਸਾਲ ਰਾਜ ਸਭਾ ਹੁੰਦੀ ਹੈ ਜੀ। ਔਰ ਇਹ ਵੀ ਦੱਸ ਦੇਣਾ, ਲੋਕ ਸਭਾ 13 ਦਿਨਾਂ ਬਾਅਦ ਵੀ ਟੁੱਟੀ ਹੋਈ ਹੈ ਭਾਰਤ ਦੀ। ਸਿਰਫ 13 ਦਿਨਾਂ ਬਾਅਦ ਲੋਕ ਸਭਾ ਟੁੱਟ ਗਈ ਸੀ। ਜਿੰਨੇ ਐਮਪੀ ਬਣੇ ਸੀ 13 ਦਿਨ ਦੇ ਐਮਪੀ ਬਸ। 13 ਮਹੀਨਿਆਂ ਬਾਅਦ ਵੀ ਟੁੱਟੀ ਹੋਈ ਹੈ ਲੋਕ ਸਭਾ, 2 ਸਾਲ ਬਾਅਦ ਵੀ ਟੁੱਟੀ ਹੋਈ ਹੈ। ਲੋਕ ਸਭਾ ਟੁੱਟ ਜਾਂਦੀ ਹੈ, ਰਾਜ ਸਭਾ ਨਹੀਂ ਟੁੱਟਦੀ। ਰਾਜ ਸਭਾ 6 ਸਾਲ ਵਾਸਤੇ ਰਹਿੰਦੀ ਹੈ। ਸੰਜੀਵ ਅਰੋੜਾ ਜੀ ਚਾਹੁੰਦੇ ਰਾਜ ਸਭਾ 'ਚ ਹੀ ਰਹਿੰਦੇ, ਇਹ ਕਹਿੰਦੇ ਨਹੀਂ, ਮੈਂ ਲੋਕਾਂ 'ਚ ਜਾ ਕੇ ਲੋਕਾਂ ਤੋਂ ਫਤਵਾ ਲੈ ਕੇ ਆਉਣਾ। ਦੇਖੋ, ਲੋਕਾਂ ਤੋਂ ਫਤਵਾ ਲੈ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਭਾਵੇਂ ਮੈਂਬਰ ਬਣਿਆ ਪੰਚਾਇਤ ਦਾ ਕੋਈ, ਭਾਵੇਂ ਕੌਂਸਲਰ ਸਾਹਿਬ ਬੈਠੇ ਆ, ਬਹੁਤ ਵੱਡੀ ਗੱਲ ਹੈ ਇਹ। ਅੱਖਾਂ 'ਚੋਂ ਅੱਥਰੂ ਆ ਗਏ ਇਹਨਾਂ ਦੇ, ਬਣ ਗਏ ਕੌਂਸਲਰ, ਇੰਨਾ ਚਿਰ ਮੈਂ ਇੱਧਰਲੇ ਪਾਸੇ ਰਹੇ ਆ, ਕਹਿੰਦੇ ਟੀ ਦੇ ਪਰਲੇ ਪਾਸੇ, ਇੱਧਰ ਤਾਂ ਆਉਣ ਹੀ ਦਿੱਤਾ ਨੇੜੇ ਕਿਤੇ, ਸੈਲਫੀਆਂ ਲੈ ਕੇ। ਇਹਨਾਂ ਨੇ ਆਪ ਦੱਸਿਆ। ਕੀ ਗੱਲ ਜੀ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ? ਅਸੀਂ ਤੁਹਾਡੇ ਵਾਸਤੇ ਨਾਰੇ ਲਾਈ ਜਾਈਏ, ਅਸੀਂ ਤੁਹਾਡੀ ਜਿੰਦਾਬਾਦ ਕਰੀ ਜਾਈਏ।
ਇਹੀ ਗੱਲ ਲੋਕਾਂ ਦੇ ਸਮਝ ਆ ਗਈ 2022 ਚ। ਹੁਣ ਰੋਂਦੇ ਫਿਰਦੇ ਨੇ, ਕਹਿੰਦੇ ਭਗਵੰਤ ਮਾਨ ਬਾਰੇ ਐ ਨਹੀਂ ਸੋਚਿਆ ਸੀ। ਮੈਨੂੰ ਤਾਂ ਮਜ਼ਾਕ ਕਰਦੇ ਸੀ, ਮੈਨੂੰ ਮਜ਼ਾਕ ਕਰਦੇ ਸੀ ਇਹ। ਲੈ ਕਹਿੰਦੇ ਆ ਵੀ ਖੜਾ ਹੋ ਗਿਆ ਵੋਟਾਂ 'ਚ। ਕਹਿੰਦੇ ਕਿ ਐ ਹੱਥ ਬੰਨ ਕੇ ਫੋਟੋ ਦੇਖੀ ਅੱਜ ਪੋਸਟਰ ਤੇ ਮੈਂ, ਇੱਕ ਲੀਡਰ ਨੇ ਕਿਹਾ 2014 ਚ, ਕਹਿੰਦਾ ਲੈ ਭਗਵੰਤ ਮਾਨ ਵੀ ਵੋਟਾਂ 'ਚ ਖੜਾ ਹੋ ਗਿਆ। ਮੈਨੂੰ ਫੋਟੋ ਦੇਖ ਕੇ ਕਹਿੰਦਾ ਬਹੁਤ ਹਾਸਾ ਆਇਆ। ਹਾਏ ਰੱਬਾ, ਮੈਂ ਕਿਹਾ ਹੱਸ ਲਓ ਫਿਰ ਮੇਰੀ ਫੋਟੋ ਦੇਖ ਕੇ ਜਿੰਨਾ ਕੁ ਹੱਸਣਾ ਹੈ। ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰਾ ਟੱਬਰ ਤੁਸੀਂ। ਮੇਰੇ 32 ਦੰਦ ਨੇ, ਹੋ ਗਿਆ ਕੰਮ। ਜਿਹੜੇ ਮਰਜ਼ੀ ਪੱਤਰਕਾਰ ਕੋਲੇ, ਜਿਹੜੇ ਮਰਜ਼ੀ ਲੀਡਰ ਨੂੰ ਬਿਠਾ ਲਓ, ਕੇਰਾਂ ਭਗਵੰਤ ਮਾਨ ਦਾ ਨਾਂ ਲੈ ਦੋ, ਚੀਕ ਮਾਰਦਾ, ਨਹੀਂ ਨਹੀਂ ਉਹਦਾ ਨਾਂ ਨਹੀਂ ਲੈਣਾ। ਮੈਂ ਕੀ ਕਰਤਾ ਜੀ? ਡਰਦੇ ਆ ਕਿਉਂਕਿ ਮੈਂ ਸੱਚ ਬੋਲਦਾ ਜੀ। ਡਰਦੇ ਆ ਵੀ ਯਾਰ ਸਾਰਾ ਕੋਈ ਭੇਤ ਖੋਲ ਦੂਗਾ ਇਹਦਾ। ਪਾਰਲੀਮੈਂਟ ਦੇ ਵਿੱਚ ਬੋਲਦਾ ਰਿਹਾ ਤੁਹਾਡੇ ਹੱਕ 'ਚ, ਵਿਧਾਨ ਸਭਾ ਦੇ ਵਿੱਚ ਐਲਓਪੀ ਕਾਂਗਰਸ ਦਾ ਜਿਹੜਾ ਬਾਜਵਾ, ਉਹ ਕੀ ਕਹਿੰਦਾ ਸੀ ਸਾਡੇ ਐਮਐਲਏ ਨੂੰ? ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਸਾਹਮਣੇ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ। ਕਹਿੰਦਾ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਪਤਾ ਨਹੀਂ ਕਿਹੜੇ ਕਿਹੜੇ ਆ ਗਏ। ਕਹਿੰਦਾ ਯਾਰ ਇਹੋ ਜਿਹੇ ਆ ਗਏ, ਮਤਲਬ ਸਾਨੂੰ ਯਾਰ ਤੁਸੀਂ ਇਹੋ ਜਿਹੇ ਸਮਝਦੇ ਹੋ। ਮੈਂ ਕਿਹਾ, ਮੈਂ ਫਿਰ ਖੜਾ ਹੋ ਕੇ ਕਿਹਾ, ਮੈਂ ਇਕੱਲੇ ਮੋਬਾਈਲ ਠੀਕ ਕਰਨ ਵਾਲੇ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਆਏ ਹੋਏ ਇੱਥੇ। ਫਿਰ ਬੋਲਿਆ ਨਹੀਂ। ਮੈਂ ਕਿਹਾ ਮਿਸਟਰ ਬਾਜਵਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਸਾਡੇ ਬਾਪੂਆਂ ਨੇ ਪਾਕਿਸਤਾਨ ਤੋਂ ਸਮਗਲਿੰਗ ਨਹੀਂ ਕੀਤੀ ਸੋਨੇ ਦੇ ਬਿਸਕੁਟਾਂ ਦੀ। ਅਸੀਂ ਆਟੇ ਦੇ ਬਿਸਕੁਟਾਂ ਵਾਲੇ ਹਾਂ, ਤੁਸੀਂ ਸੋਨੇ ਦੇ ਬਿਸਕੁਟਾਂ ਵਾਲੇ ਹੋਵੋਗੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ ਹਾਂ। ਅਸੀਂ ਆਏ ਹਾਂ, ਅਸਲ 'ਚ ਹੁਣ ਆਏ ਹਾਂ ਅਸੀਂ, ਇਹ ਤੋਂ ਪਹਿਲਾਂ ਤੁਸੀਂ ਆਉਂਦੇ ਰਹੇ ਹੋ ਵੱਡੇ ਵੱਡੇ ਓਵਰਕੋਟ ਜੇ ਪਾ ਕੇ, ਓ ਯੈਸ ਯੈਸ ਯੈਸ, ਓ ਨੋ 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 ਨੋ, ਬਸ ਅੰਗਰੇਜ਼ੀ ਬੋਲ ਬੋਲ ਕੇ ਨਾ ਸਾਨੂੰ ਪਤਾ ਲੱਗੇ ਸਾਡੇ ਹੱਕ 'ਚ ਫੈਸਲਾ ਕੀਤਾ ਜਾਂ ਸਾਡੇ ਵਿਰੁੱਧ ਕੀਤਾ। Yes, I will think about it. Yeah, this matter was already been taken by me when I was a minister. ਕੀ ਕਰਦਾ ਚਾਹੁੰਦਾ ਕੀ ਹੈ ਪਰ ਧਰਤੀ ਤੇ ਤੂੰ? ਤੂੰ ਸਿੱਧਾ ਕਹਿ ਦੇ ਵੀ ਨੰਗਲ ਡੈਮ ਤੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣਾ, ਐ ਕਰੋ ਨੱਕਾ ਵੱਢ ਕੇ ਦਿਖਾਓ ਫਿਰ ਕੋਈ ਆਓ ਫਿਰ ਕਿਹੜਾ ਆਉਂਦਾ। ਮੈਂ ਜਾ ਵੜਿਆ ਨੰਗਲ ਡੈਮ ਉੱਥੇ, ਪਾਣੀ ਨਹੀਂ ਹੈਗਾ ਜੀ ਸਾਡੇ ਕੋਲ। ਸਾਡੇ ਹੱਕ ਦਾ ਪਾਣੀ ਜਿਹੜਾ ਸਾਡਾ ਅਸੀਂ ਵਰਤਾਂਗੇ, ਨਹੀਂ ਤਾਂ ਅੰਗਰੇਜ਼ੀ ਬੋਲ ਬੋਲ ਕੇ ਪਾਣੀ ਦੇਈ ਗਏ ਨੇ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਪਾਣੀ ਕਿੱਧਰ ਜਾਈ ਜਾਂਦਾ, ਕੀ ਹੋਈ ਜਾਂਦਾ। ਉਹਦਾ ਹਰਿਆਣੇ ਨੇ ਦੱਸਿਆ ਕਿ ਕਹਿੰਦਾ ਪਹਿਲਾਂ ਕਦੇ ਨਹੀਂ ਉਹ ਇੰਨਾ ਮਨਾ ਕੀਤਾ ਜਿੰਨਾ ਤੁਸੀਂ ਕੀਤਾ। ਅਸੀਂ ਕਿਹਾ ਜੀ ਅਸੀਂ ਤਾਂ ਹੁਣ ਪਾਣੀ ਦੇ ਰਾਖੇ ਆ। ਮੈਂ ਤਾਂ ਆਪ ਜਾਂਦਾ ਰਿਹਾ ਜੀ, ਮੈਂ ਨੱਕਿਆਂ ਤੇ ਜਾਂਦਾ ਰਿਹਾ ਰਾਤ ਨੂੰ, ਕੱਸੀ ਦਾ ਪਾਣੀ ਲੱਗਦਾ ਸੀ।
ਸਾਡੇ 5 ਕਿੱਲੇ ਸੀਗੇ ਉਸ ਨੱਕੇ ਤੇ, ਜਿਹੜੇ ਨੱਕੇ ਤੇ ਕੱਸੀ ਦਾ ਪਾਣੀ ਆਉਂਦਾ ਸੀ। 15 ਮਿੰਟ ਇੱਕ ਕਿੱਲੇ ਨੂੰ ਮਿਲਦੇ ਸੀਗੇ ਜੀ, 75 ਮਿੰਟ ਬਣਦੇ ਸੀ ਸਾਡੇ। 12:15 ਵਜੇ ਮਤਲਬ ਨਾਲ ਦਿਆਂ ਨੇ ਵੱਢਣਾ ਹੁੰਦਾ ਸੀ ਪਾਣੀ। ਨਾਲ ਦੇ ਵੀ ਆਪਣੇ ਸ਼ਰੀਕ ਹੀ ਹੁੰਦੇ ਆ, ਚਾਚੇ ਤਾਇਆਂ ਚ ਹੀ ਹੁੰਦੇ ਆ। ਬਿੱਕਰ ਸੀ ਉਹਦਾ ਨਾਂ। ਤੇ ਮੈਨੂੰ ਵੀ 14-15 ਸਾਲ ਦੀ ਉਮਰ ਸੀ ਮੇਰੀ, ਮੈਂ ਵੀ ਚਲਿਆ ਜਾਂਦਾ ਇੱਕ ਵਾਰੀ ਨੱਕਾ ਵੱਢ ਕੇ, ਕਿਉਂਕਿ ਵੱਡੇ ਕਿਆਰੇ ਹੁੰਦੇ ਆ, ਫਿਰ ਕਿਆਰੇ ਚੋਂ ਗਾਹਾਂ ਕਿਆਰੇ ਚ ਵੀ ਕਰ ਦਿੰਨੇ ਆ। ਝੋਨੇ ਵਾਲੇ ਕਿਆਰੇ ਤਾਂ ਬਹੁਤ ਵੱਡੇ ਹੁੰਦੇ ਨਾ। ਤੇ ਮੈਂ ਬੈਠਾ ਨੱਕੇ ਤੇ, ਉਹ 12:15 ਵਜੇ ਉਹਨੇ ਵੱਢਣਾ ਹੁੰਦਾ ਸੀ, 12 ਕੁ ਵਜੇ ਆਇਆ, 15 ਮਿੰਟ ਪਹਿਲਾਂ ਹੀ। ਪਹਿਲਾਂ ਕਹੀ ਧਰਦਾ ਉਹ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਐਂ ਧਰ ਦਿੰਦਾ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚੌਥੀ ਕੁ ਵਾਰ ਮੈਂ ਪੁੱਛ ਲਿਆ, ਮੈਂ ਕਿਹਾ ਵਿਕਰਾ ਯਾਰ ਨੱਕਾ ਕਹੀ ਨਾਲ ਤਾਂ ਚੱਲਤਾ ਨੱਕਾ ਵੱਢਣਾ ਮੰਨਦੇ ਆ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ? ਕਹਿੰਦਾ ਕਈ ਵਾਰੀ ਬਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ। ਮੈਨੂੰ ਪਤਾ ਲੱਗ ਗਿਆ ਮੇਰੀ ਗਰਦਨ ਲਾਹੂ। ਮੈਂ ਕਿਹਾ ਕਦੇ ਉਹ, ਮੈਂ ਕਿਹਾ ਭਰਾਵਾ 12:10 ਤੇ ਵੱਢ ਲਈ, ਭਾਵੇਂ 5 ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ। ਆਹ ਤਾਂ ਪਾਣੀ ਦਾ ਮੁੱਲ ਹੈ ਸਾਡੇ, ਸਾਨੂੰ ਨਹੀਂ ਪਤਾ ਕਿ ਅਸੀਂ ਤਾਂ ਕਤਲ ਹੋ ਜਾਂਦੇ ਨੇ ਸਾਡੇ ਤਾਂ ਪਾਣੀਆਂ ਪਿੱਛੇ ਖੇਤਾਂ 'ਚ। ਤੇ ਇਹ ਕਹਿੰਦੇ ਇੰਨੇ ਕਿਊਸਕ ਦੇ ਦਿਓ, ਇੰਨੇ ਉਹਦੇ ਕਿਵੇਂ ਦੇ ਦਈਏ ਜੀ? ਹੱਕਾਂ ਦੀ ਰਾਖੀ ਕਰਨੀ ਹੈ, Punjab ਦਾ ਕੋਈ ਹੱਕ ਮਰਨ ਨਹੀਂ ਦੇਣਾ। ਜਿੰਨਾ ਚਿਰ ਤੁਸੀਂ ਮੈਨੂੰ ਪੈਨ ਦੇ ਰੱਖਿਆ, ਚਾਹੇ ਕੱਲ ਨੂੰ ਖੋਹ ਲਓ, ਸਾਲ ਨੂੰ ਖੋਹ ਲਿਓ, 2 ਸਾਲ ਨੂੰ ਖੋਹ ਲਿਓ, ਪਰ ਇੱਕ ਲਾਂਭਾ ਨਹੀਂ ਇਹ ਆਊਗਾ ਯਾਰ bhagwant mann ਨੂੰ ਪੈਨ ਦਿੱਤਾ ਸੀ ਉਹਨੇ Punjab ਦੇ ਹੱਕਾਂ ਵਾਸਤੇ ਪੈਨ ਚਲਾਇਆ ਨਹੀਂ। ਚੱਲੂਗਾ ਤੁਹਾਡੇ ਹੱਕ 'ਚ ਹੀ ਚੱਲੂਗਾ ਬਸ, ਨਾ ਮੇਰੇ ਪਰਿਵਾਰ ਦੇ ਹੱਕ ਚੱਲੂਗਾ, ਨਾ ਰਿਸ਼ਤੇਦਾਰਾਂ ਦੇ ਹੱਕ ਚੱਲੂ, ਨਾ ਚੇਲੇ ਚਾਪਟਿਆਂ ਦੇ ਕਿਹਦੇ ਹੱਕ ਚੱਲੂਗਾ, ਨਾ ਮੇਰਾ ਖੱਡਾਂ 'ਚ ਹਿੱਸਾ ਹੈ, ਨਾ ਮੇਰਾ ਬੱਸਾਂ 'ਚ ਹਿੱਸਾ ਹੈ, ਨਾ ਮੇਰਾ ਢਾਬਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹੈ, ਹੋਰ ਕਿਸੇ 'ਚ ਹਿੱਸਾ ਨਹੀਂ ਪਾਉਣਾ ਮੈਂ। ਬਸ ਬਰਬਾਦ ਕਰਕੇ ਰੱਖਤਾ Punjab ਯਾਰ। ਪਹਿਲੇ ਨੰਬਰ ਦੀ ਸਟੇਟ ਹੁੰਦਾ ਸੀ ਪਹਿਲਾਂ, ਪੂਰੇ ਦੇਸ਼ ਦੇ ਸਿਲੇਬਸ 'ਚ ਆਉਂਦਾ ਸੀ Punjab ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ Punjab. ਅੱਜ 18ਵੇਂ ਨੰਬਰ ਤੇ ਫਿਰਦੇ ਆਂ ਬਾਬੇ, 18ਵੇਂ ਨੰਬਰ ਤੇ, ਨਸ਼ਿਆਂ 'ਚ ਅੱਡ ਨੰਬਰ, ਉਧਰ ਪਹਿਲੇ ਨੰਬਰ ਤੇ, ਬਦਨਾਮੀ 'ਚ ਪਹਿਲੇ ਨੰਬਰ ਤੇ, ਬਰਬਾਦ ਕਰਕੇ ਰੱਖਤਾ। ਕਿਹਨਾਂ ਨੇ ਕੀਤਾ? ਇਹਨਾਂ ਨੇ। ਸਾਨੂੰ ਤਾਂ 2-3 ਸਾਲ ਹੀ ਹੋਏ ਨੇ, 2-3 ਸਾਲ ਦਾ ਬੱਚਾ ਤਾਂ ਬੋਲਣ ਵੀ ਨਹੀਂ ਲੱਗਦਾ। 2-3 ਸਾਲ ਹੀ ਹੋਏ ਆਪਾਂ ਤਾਂ, ਇਹਨਾਂ ਨੇ ਬਰਬਾਦ ਕੀਤਾ। ਹੁਣ ਫੇਰ ਕਹਿੰਦੇ ਸਾਨੂੰ ਮੌਕਾ ਦਿਓ। ਕਿਉਂ ਦਈਏ ਵੀ? ਰਜਿਸਟਰੀ ਕਰਾਈਏ ਤੁਹਾਡੇ ਨਾਂ ਤੇ?
ਉਹ ਦੇਖ ਲਓ ਆਸ਼ੂ ਕੀ ਲਿਖਦਾ, ਆਸ਼ੂ is must. ਲੈ ਵੀ ਮਤਲਬ ਆਸ਼ੂ ਜ਼ਰੂਰੀ ਹੈ। ਕੀ ਗੱਲ ਐ, ਐਡਾ ਕਿਹੜਾ ਨੈਲਸਨ ਮੰਡੇਲਾ ਇਹ ਵੀ ਜ਼ਰੂਰੀ ਹੈ? ਇਹ ਸਾਡੀ ਮਜਬੂਰੀ ਹੈ। ਇਹ ਤੋਂ ਪਹਿਲਾਂ ਜਿਹੜੇ ਪਾਈ ਗਏ ਉਹ ਮਜਬੂਰੀ ਸੀ, ਹੋਰ ਹੈ ਨਹੀਂ ਸੀ ਕੋਈ। ਹੁਣ ਸੰਜੀਵ ਅਰੋੜੇ ਵਰਗੇ ਆ ਗਏ, ਜਿੱਤੋ। ਸੰਜੀਵ ਅਰੋੜਾ ਜੀ ਤੁਹਾਡੇ ਆਪਦੇ ਰਾਜ ਸਭਾ ਦੇ ਮੈਂਬਰ ਹੈ ਤੇ ਕੰਮ ਕਰ। ਬਲਕਾਰ ਸਿੱਧੂ ਬੈਠੇ, ਸਾਡੇ ਜਿੰਪਾ ਸਾਹਿਬ ਬੈਠੇ, ਸਾਡੇ ਫਿਰੋਜ਼ਪੁਰ ਦੇ ਐਮਐਲਏ ਬੈਠੇ, ਮੈਡਮ ਸ਼ੀਨਾ ਬੈਠੇ, ਸਾਰੇ ਮੇਅਰ ਸਾਹਿਬ ਸਾਰੇ ਬੈਠੇ, ਅਹੁਦੇਦਾਰ ਬੈਠੇ, ਆਮ ਘਰਾਂ ਦੇ ਆ ਜੀ। ਆਪਾਂ ਨੇ ਲੈਣਾ ਕੀ ਸੀ ਇਹਨਾਂ ਤੋਂ ਜੇ ਚੱਜ ਦੇ ਨਿਕਲ ਆਉਂਦੇ? ਇਹ ਆਪਾਂ ਨੇ ਕਿਉਂ ਚੱਕਣੇ ਸੀ ਆ ਝੰਡੇ, ਮੈਨੂੰ ਦੱਸੋ। ਆਪਦਾ ਆਪਦਾ ਕੰਮ ਕਰੀਏ ਸਾਰੇ, ਬੜੇ ਵਧੀਆ ਸੈੱਟ ਸੀ। ਮੈਂ ਕਲਾਕਾਰ ਸੀ, ਕੋਈ ਵਕੀਲ ਸੀ, ਹਨਾ, ਕੋਈ ਕੋਈ ਆਪਦਾ ਆਪਦਾ ਕੰਮ ਕਰੀ ਜਾਂਦੇ ਸੀ। ਜੇ ਇਹ ਚੱਜ ਦੇ ਨਿਕਲ ਆਉਂਦੇ ਕੋਈ ਲੋੜ ਸੀ ਆਪਾਂ ਨੂੰ? ਨਹੀਂ ਨਿਕਲੇ। ਅਸੀਂ ਕਿਹਾ ਵੀ ਚਲੋ ਯਾਰ ਫਿਰ ਗਟਰ ਨੂੰ ਸਾਫ਼ ਕਰਨ ਵਾਸਤੇ ਬਾਹਰੋਂ ਰੌਲਾ ਪਾ ਕੇ ਤਾਂ ਗਟਰ ਠੀਕ ਨਹੀਂ ਹੋਣਾ, ਵਿੱਚ ਵੜਨਾ ਪਊ। ਵਿੱਚ ਵੜ ਗਏ ਤਾਂ ਤੁਸੀਂ ਸਾਨੂੰ ਕੁਰਸੀਆਂ ਦੇਤੀਆਂ। ਹੁਣ ਕਹਿੰਦੇ ਵੀ ਇਹ ਕੁਰਸੀਆਂ ਤੇ ਕਿਉਂ ਬਹਿ ਗਏ, ਇਹ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਲੈ ਦੱਸੋ ਵੀ ਠੇਕਾ ਲਿਆ, ਰਜਿਸਟਰੀ ਕਰਾਈ ਹੈ, ਆਮ ਲੋਕਾਂ ਧੀਆਂ ਪੁੱਤ ਨਹੀਂ ਬਹਿ ਸਕਦੇ? ਬਹਿ ਸਕਦੇ। ਤੁਸੀਂ ਸਾਬਤ ਕਰਤਾ, ਤੁਸੀਂ ਸਾਬਤ ਕਰਤਾ ਇਹ ਗੱਲ 2022 ਚ। ਮੈਨੂੰ ਇਹ ਦੱਸ ਦਿਓ ਵੀ ਹਾਰਿਆ ਕਿਹੜਾ ਨਹੀਂ। ਜੇ ਹਾਰਨ ਵਾਲਿਆਂ ਦੀ ਲਿਸਟ ਕਰ ਲਈ ਨਾ, ਵੱਡਾ ਬਾਦਲ ਵੀ, ਉਹ ਮੁੰਡਾ ਵੀ, ਉਹਦਾ ਭਤੀਜਾ ਵੀ, ਚੰਨੀ ਦੋਨੇ ਥਾਵਾਂ ਤੋਂ, ਨਵਜੋਤ ਸਿੱਧੂ ਵੀ, ਮਜੀਠੀਆ ਵੀ, ਮਲੂਕਾ ਵੀ, ਭੱਠਲ ਵੀ, ਬ੍ਰਹਮਪੁਰਾ ਵੀ, ਚੀਮਾ ਵੀ, ਸਾਰੇ ਹੀ ਖਤਮ ਹੀ ਕਰਤਾ ਮਤਲਬ ਕੋੜਮਾ। ਜਿੱਤੇ ਕੌਣ ਹੈ? ਆਮ ਲੋਕ। ਹਾਂ, ਹੋ ਸਕਦਾ ਸਾਡੇ 'ਚ ਵੀ ਕਮੀਆਂ ਹੋਣ, ਕੋਈ ਕਲਾ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ, ਸਾਡੇ 'ਚ ਕਮੀਆਂ ਹੋਣਗੀਆਂ, ਹੋ ਸਕਦਾ ਠੀਕ ਕਰ ਲਾਂਗੇ, ਪਰ ਨੀਅਤ ਮਾੜੀ ਨਹੀਂ ਹੈਗੀ ਵੀਰੋ, ਇਸ ਗੱਲ ਤੇ ਯਕੀਨ ਕਰ ਲਓ, ਨੀਅਤ ਮਾੜੀ ਨਹੀਂ ਹੈਗੀ ਸਾਡੀ। ਕੋਈ ਨਵਾਂ ਨਵਾਂ ਸਾਈਕਲ ਸਿੱਖਦੇ ਆ ਕਈ ਵਾਰੀ, ਪਹਿਲਾਂ ਤਾਂ ਕੈਂਚੀ ਸਿੱਖਦੇ ਆ ਨਾ, ਕੈਂਚੀ 'ਚ ਵੀ ਡਿੱਗ ਪੈਂਦੇ ਆ, ਕੈਂਚੀ ਤੋਂ ਬਾਅਦ ਫਿਰ ਡੰਡੇ ਤੇ ਆਉਨੇ ਆ, ਫਿਰ ਕਾਠੀ ਤੇ ਆਉਨੇ ਆ। ਹੁਣ ਜੇ ਤੁਸੀਂ ਪਹਿਲਾਂ ਹੀ ਬੁਲਟ ਫੜਾ ਦੋਗੇ, ਉਹ ਕਿਵੇਂ ਚਲਾਊਗਾ ਜੀ ਬੱਚਾ? ਪਹਿਲਾਂ ਸਾਈਕਲ ਸੁਕਲ ਤਾਂ ਸਿੱਖੇ। ਸੋ ਕੰਮ ਸਿੱਖ ਗਏ ਹੁਣ, ਲੈ ਹੁਣ ਨਹੀਂ ਇਹਨਾਂ ਨੂੰ ਆਪਾਂ ਦੱਬਦੇ। ਹੁਣ ਇਹਨਾਂ ਨੂੰ ਵੀ ਕੰਮ, ਇਹਨਾਂ ਨੂੰ ਵੀ ਪਤਾ ਲੱਗ ਗਿਆ। ਪਹਿਲਾਂ ਕੀ ਕਹਿੰਦੇ ਸੀਗੇ, bhagwant mann ਨਹੀਂ ਬਣਦਾ, ਨਹੀਂ ਇਹਨੂੰ ਅਨਾਉਂਸ ਨਹੀਂ ਕਰਦੇ। ਕੇਜਰੀਵਾਲ ਸਾਹਿਬ ਨੇ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਤਾ, ਜਿੱਤਦੇ ਨਹੀਂ ਇਹ, ਜਿੱਤਦੇ ਨਹੀਂ, ਜਿੱਤ ਵੀ ਗਏ, 6 ਮਹੀਨੇ ਨਹੀਂ ਕੱਢਦੇ।
6 ਮਹੀਨੇ ਵੀ ਕੱਟ ਗਏ। ਲਾ ਸਾਲ ਤਾਂ ਪੂਰਾ ਕਰਦੀ ਨਹੀਂ ਸਰਕਾਰ, ਸਾਲ ਵੀ ਪੂਰਾ ਕਰਕੇ 2 ਸਾਲ ਨਹੀਂ ਜਾਂ ਗਏ, ਖਤਮ ਹੈ ਕੰਮ, ਖਤਮ ਹੈ। ਬਹੁਤ ਲੜ ਪਏ ਆਪਸ ਚ, ਪਤਾ ਨਹੀਂ ਕਿੱਥੋਂ ਕਿੱਥੋਂ ਕੱਢ ਕੇ ਲਿਆਉਂਦੇ ਸੀ ਵੀਡੀਓ। ਤੀਜਾ ਸਾਢੇ ਤੀਜਾ ਸਾਲ ਹੋ ਗਿਆ ਹੁਣ ਤਾਂ। ਹੁਣ ਪਤਾ ਕੀ ਕਹਿਣ ਲੱਗੇ? 27 ਚ ਨਹੀਂ ਜਿੱਤਦੇ, ਐਂ ਇਹ 32 ਚ ਕਹਿਣਗੇ, ਐਂ 37 ਚ ਕਹਿਣਗੇ, ਇਹ ਐਂ 42 ਚ ਕਹਿਣਗੇ, ਐਂ 47 ਚ ਕਹਿਣਗੇ। ਸ਼ਰਤ ਲਾ ਲਓ ਮੇਰੇ ਨਾਲ। ਜਿੰਨਾ ਚਿਰ ਸਾਡੀ ਨੀਅਤ Punjab ਪ੍ਰਤੀ ਇਮਾਨਦਾਰ ਰਹੂਗੀ, ਮੈਂ ਸਾਡੇ ਬੰਦਿਆਂ ਨੂੰ ਵੀ ਕਹਿਣਾ ਚਾਹੁੰਦਾ, ਜਿੰਨਾ ਚਿਰ ਸਾਡੀ ਨੀਅਤ Punjab ਪ੍ਰਤੀ ਇਮਾਨਦਾਰ ਰਹੂਗੀ, ਤੁਹਾਨੂੰ ਕੋਈ ਹਟਾ ਨਹੀਂ ਸਕਦਾ। ਕਿਉਂਕਿ ਇਹ ਪਰਖੇ ਹੋਏ ਨੇ ਲੋਕਾਂ ਨੇ, ਇਹ ਦੋਨੇ ਪਰਖੇ ਹੋਏ ਨੇ। ਕਦੇ ਗਰੀਬਾਂ ਦਾ ਪੈਸਾ ਮਾਰ ਲਿਆ ਜੀ, ਪ੍ਰੀ ਮੈਟ੍ਰਿਕ ਸਕਾਲਰਸ਼ਿਪ ਗਰੀਬਾਂ ਦੀ ਖਾ ਗਏ, ਪੋਸਟ ਮੈਟ੍ਰਿਕ ਖਾ ਗਏ, ਐ ਚੋਂ ਪੈਸੇ ਖਾ ਗਏ, ਉਹ ਚੋਂ ਪੈਸੇ ਖਾ, ਧਰਮ ਚੋਂ ਖਾ ਗਏ, ਗੋਲਕਾਂ ਖਾ ਗਏ, ਤੇ ਕਿੱਥੇ ਲੈ ਗਏ? ਨਾਲ ਲੈ ਗਏ? ਜਾਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਹੋਵੇ ਵੀ ਤੁਹਾਡੇ ਪੈਸੇ ਨਾਲ ਆਉਣਗੇ, ਵੀ ਚਿੱਠੀ ਲਿਖ ਕੇ ਦਿੱਤੀ ਧਰਮਰਾਜ ਨੇ। ਸਾਨੂੰ ਤਾਂ ਇਹੀ ਸਿਖਾਇਆ ਸਾਡੇ ਘਰ ਦੇ ਨੇ, ਭਾਈ ਨਾਲ ਕੁਝ ਨਹੀਂ ਜਾਣਾ। ਇਹ ਤਾਂ ਐ ਲੱਗੇ ਪਏ ਨੇ ਜਿਵੇਂ ਨਾਲ ਪੰਡਾ ਬੰਨ ਕੇ ਲੈ ਕੇ ਜਾਣੀ ਹੈ। ਇੱਥੇ ਹੀ ਨਿਕਲਣਗੇ, ਨਰਕ ਸੁਰਗ ਇੱਥੇ ਹੀ ਨੇ। ਆ ਹੁਣ ਦੇਖ ਲਓ, ਜਿੰਨੇ ਕਮਾਏ ਸੀ ਨਿਕਲ ਹੀ ਜਾਂਦੇ ਆ। ਕਦੇ ਇੱਧਰਲੀ ਬਾਂਹ ਤੇ ਪਲਾਸਟਰ ਲੱਗਿਆ ਹੁੰਦਾ, ਕਦੇ ਇੱਧਰਲੀ ਤੇ ਲੱਗਿਆ ਹੁੰਦਾ, ਕਦੇ ਲੱਤ ਤੇ ਲੱਗਿਆ ਹੁੰਦਾ। ਪਲਾਸਟਰਾਂ ਪਲੂਸਟਰਾਂ 'ਚ ਹੀ ਨਿਕਲ ਜਾਣੇ ਇਹਨਾਂ ਦੇ। ਇੱਥੇ ਹੀ ਆ, ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਣੀ ਹੈ ਬਸ। ਠੀਕ ਹੈ ਨਾ? ਸਹੀ ਹੈ ਨਾ? ਇਹ ਧਰਮ ਨੂੰ ਵੀ ਮੁੱਠੀ 'ਚ ਐ ਸਾਂਭਦੇ ਐ ਐ। ਉਹ ਯਾਰ ਆਪਾਂ ਤਾਂ ਦੂਰੋਂ ਨਿਸ਼ਾਨ ਸਾਹਿਬ ਦਿਸ ਜੇ ਆਪਾਂ ਮੱਥਾ ਟੇਕ ਦਿੰਦੇ ਹਾਂ, ਦੂਰੋਂ ਨਿਸ਼ਾਨ ਸਾਹਿਬ ਨਜ਼ਰ ਆਏ। ਇਹ ਅੰਦਰ ਰਹਿ ਕੇ ਵੀ ਧਰਮ ਨੂੰ ਖਾਈ ਜਾਂਦੇ, ਅੰਦਰ ਰਹਿ ਕੇ। ਪਰਮਾਤਮਾ ਤਾਂ ਦੇਖਦਾ ਫਿਰ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ। ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ। ਮੈਂ ਕੀਤਾ, ਮੇਰਾ ਕਸੂਰ ਹੈ ਚ? ਮੇਰੇ ਤਾਂ ਨਾਂ ਹੀ ਲੱਗਦਾ ਜੀ ਉਹੀ ਕੰਮ ਤਾਂ ਤੁਸੀਂ ਕੀਤਾ ਸਾਰਾ ਇਹ। ਜਦੋਂ ਹੈ ਹੀ ਜਿਹੜੇ ਭ੍ਰਿਸ਼ਟਾਚਾਰ ਚ ਅੰਨੇ ਹੋਏ ਹੋਏ ਨੇ, ਜਿਹੜੇ ਹੰਕਾਰ ਚ ਅੰਨੇ ਹੋਏ ਹੋਏ ਨੇ, ਉਹਨਾਂ ਨੂੰ ਵੋਟਾਂ ਪਾ ਕੇ ਕੀ ਕਰੋਗੇ ਤੁਸੀਂ? ਸਰਕਾਰ ਤਾਂ ਆਪਣੀ ਹੈ, ਕੰਮ ਤਾਂ ਆਪਾਂ ਕਰਨੇ ਨੇ, ਉਹਨਾਂ ਤਾਂ ਗਾਲਾਂ ਕੱਢਣੀਆਂ 1.5 ਸਾਲ। ਜਿੱਥੇ ਜਿੱਥੇ ਬਾਜਵੇ ਹੋਰੀ ਕੱਢੀ ਜਾਂਦੇ ਵਿੱਚ ਇਹ ਲੱਗ ਜੋ ਮੈਨੂੰ ਹੀ ਗਾਲਾਂ ਕੱਢਣੀਆਂ ਹੋਣਗੀਆਂ। ਉਹ ਕਿਸੇ ਨੇ ਕਿਸੇ ਬੰਦੇ ਨੂੰ ਕਿਹਾ, ਮਤਲਬ ਥੋੜਾ ਤਲਖੀ ਹੋ ਗਈ ਯਾਰਾਂ ਦੋਸਤਾਂ 'ਚ, ਕਹਿੰਦਾ ਤੇਰੀ ਭੈਣ ਦੇ ਵਿਆਹ 'ਚ ਨੱਚਦਾ ਫਿਰਾਂ। ਉਹ ਕਹਿੰਦਾ ਜਿੱਥੇ 150 ਨੱਚੀ ਉਹ ਤੂੰ ਨੱਚੀ ਜਾਈਂ, ਇਹ 'ਚ ਕਿਹੜੀ ਗੱਲ ਹੁੰਦੀ ਹੈ? ਜਿੱਥੇ ਇਹ ਗਾਲਾਂ ਕੱਢਦੇ ਨੇ ਤੂੰ ਉਹ ਇਹ ਲੱਗ ਜੂ ਇੱਕ ਹੋਰ ਗਾਲਾਂ ਕੱਢਣ, ਕੀ ਫਾਇਦਾ ਆਪਾਂ ਗਾਲਾਂ ਦਾ? ਕੋਈ ਇਲਾਕੇ ਨੂੰ ਫਾਇਦਾ ਹੋਊਗਾ? ਇਲਾਕੇ ਨੂੰ ਫਾਇਦਾ ਤਾਂ ਹੋਊਗਾ ਜੇ ਆਪਾਂ ਬੰਦਾ ਉਹ ਜਿਤਾਵਾਂਗੇ ਜਿਹੜਾ ਤੁਹਾਡੇ ਕੰਮ ਕਰਨ ਨੂੰ ਇੱਛਾ ਵੀ ਰੱਖਦਾ ਹੈ, ਜਨੂਨ ਵੀ ਰੱਖਦਾ ਹੈ, ਜ਼ਿੰਮੇਵਾਰੀ ਵੀ ਸਮਝਦਾ ਤੇ ਸ਼ੌਂਕ ਵੀ ਰੱਖਦਾ, ਉਹ ਬੰਦਾ ਜਿੱਤੂ। ਤਾਂ ਗੁਰੂਆਂ ਨੇ ਜਾਤ ਪਾਤ ਤੇ ਧਰਮ ਤਾਂ ਖਤਮ ਕੀਤੇ ਆ। ਸਾਡੀ ਤਾਂ ਸੰਗਤ 'ਚ ਪੰਗਤ ਲੱਗਦੀ ਹੈ। ਪੰਗਤ 'ਚ ਕੌਣ ਬੈਠਾ ਇਹ ਥੋੜੀ ਪੁੱਛਿਆ ਜਾਂਦਾ ਲੰਗਰ ਵਰਤਾਉਣ ਵੇਲੇ ਵੀ ਭਾਈ ਕੌਣ ਹੈ, ਤੂੰ ਕੀ ਹੈ, ਕਿੱਥੋਂ ਦਾ। ਨਾ, ਪ੍ਰਸ਼ਾਦਾ ਵਾਹਿਗੁਰੂ, ਦਾਲ ਵਾਹਿਗੁਰੂ, ਜਲ ਵਾਹਿਗੁਰੂ, ਹਰ ਗੱਲ ਨਾਲ ਵਾਹਿਗੁਰੂ, ਪ੍ਰਮਾਤਮਾ ਦਾ ਨਾਮ ਜਪਣ ਵਾਲੇ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ। ਸਾਡੇ ਵਰਗੀ ਤਾਂ ਕੌਮ ਹੀ ਹੈ ਨਹੀਂ ਕੋਈ ਧਰਤੀ ਤੇ। ਆਪਾਂ ਕਿਹੜੇ ਕਿੰਨਾਂ ਦੇ ਵੱਸ ਪੈ ਗਏ ਇਹਨਾਂ ਦੇ ਪਾਪੀਆਂ ਦੇ। ਹਜੇ ਵੀ ਹਟਦੇ ਨਹੀਂ, ਹਜੇ ਵੀ ਫਿਰਦੇ ਆ। ਸਾਰਾ ਕੁਝ ਨਾਲੇ ਧਰਮ ਵਾਲੇ ਮਾਮਲੇ 'ਚ ਵੀ ਸਜ਼ਾਵਾਂ ਭੁਗਤ ਲਿਆ ਸਾਰਾ ਕੁਝ, ਫੇਰ ਵੀ ਨਹੀਂ ਹਟਦੇ।